ਇੱਕ ਵਾਰ ਫੇਰ ਪੜ੍ਹ ਕੇ ਬਾਬਾ, ਫੇਰ ਜਿਹੜਾ ਥੋੜਾ ਸੌਖਾ ਹੋ ਜਾਊਗਾ।
ਫਰੇਮ ਨਾ, ਫਰੇਮ ਨਾ, ਫਰੇਮ ਨਾ।
ਉੱਪਰੋਂ ਬਣਾ ਤਈਏ ਤਾਪ ਵਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਨੂੰ ਜੋ ਸਿੱਖਾਂ ਦੇ ਤੀਜੇ ਗੁਰੂ, Guru Amardas ji ਸਿੱਖੀ ਦੇ ਪ੍ਰਚਾਰ ਵਾਸਤੇ 22 ਮੰਜੀਦਾਰ ਥਾਪੇ ਗਏ ਸਨ। ਉਹਨਾਂ ਵਿੱਚ ਚਾਰ ਮੰਜੀਦਾਰ ਵਿੱਚ ਨਗਰ ਡੱਲੇ ਦੇ ਸਨ। ਜਿਸ ਨਗਰ ਵਿੱਚ ਅਸੀਂ ਖਲੋਤੇ ਹਾਂ, ਇਹ ਪਿੰਡ ਦਾ ਨਾਂ ਡੱਲਾ। ਇਸ ਡੱਲੇ ਦੇ ਨਗਰ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਸਿੱਖਾਂ ਦੇ ਨਾਮ ਮੈਂ ਆਪ ਜੀ ਨੂੰ ਦੱਸ ਰਿਹਾ ਵਾਂ, ਉਹ ਜ਼ਮੀਂਦਾਰ ਇਸ ਨਗਰ ਦਾ ਡੱਲਾ ਸਾਹਿਬ ਦੇ ਸਨ। ਮੰਜੀਦਾਰ, ਮਾਫੀ ਦਿਓ, ਮੰਜੀਦਾਰ। ਪਹਿਲੇ ਭਾਈ ਲਾਲੋ ਜੀ ਹੋਏ ਨੇ ਸਬਰਵਾਲ ਵੈਦ, ਦੂਜੇ ਹੋਏ ਨੇ ਪਰਮਹੰਸ ਭਾਈ ਪਾਰੋ ਜੀ ਜੁਲਕਾ, ਤੀਸਰੇ ਹੋਏ ਸ਼ਾਹ ਅੱਲਾ ਯਾਰ ਜੀ, ਚੌਥੇ ਹੋਏ ਨੇ ਭਾਈ ਖਾਨੋ ਸ਼ੁਰਾ ਜੀ। ਸੰਗਤ ਜੀ, ਇਸ ਅਸਥਾਨ ਦੇ ਕੋਲ ਖਲੋ ਕੇ ਆਪ ਜੀ ਤੱਕ ਤਾਂ ਵੀਡੀਓ ਪਾ ਰਿਹਾ। ਕਿਸੇ ਵੇਲੇ ਬੁਖਾਰ ਹੋ ਜਾਂਦਾ ਹੈ ਤੇ ਡਾਕਟਰ ਗਲੂਕੋਜ਼ ਲਾਹ ਕੇ ਲਾਉਂਦੇ ਨੇ, ਤੇ ਬੁਖਾਰ ਹੋਣ ਦੇ ਨਾਲ ਸਰੀਰ ਬੜਾ ਕਮਜ਼ੋਰ ਹੋ ਜਾਂਦਾ ਹੈ। ਕਹਿੰਦੇ ਕਿ ਬੁਖਾਰ ਚੜ੍ਹਿਆ ਤੇ ਨਾਲ ਬਹੁਤ ਸਰੀਰ ਕਮਜ਼ੋਰ ਹੋ ਗਿਆ। ਭਾਵ ਇਹ ਸਾਖੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ, ਇਤਿਹਾਸ ਕੁਝ ਕੁ ਆਪ ਜੀ ਨੂੰ ਦੱਸ ਰਹੇ ਹਾਂ ਕਿ ਜ਼ਰੂਰ ਇਸ ਸਥਾਨ ਤੇ ਆਇਆ ਕਰੋ, ਆਣ ਕੇ ਇਸ ਅਸਥਾਨ ਤੇ ਦਰਸ਼ਨ ਦੀਦਾਰੇ ਤੇ ਅਰਦਾਸ ਕਰਕੇ ਜਾਇਆ ਕਰੋ। ਜੇਕਰ ਕਈ ਕਹਿੰਦੇ ਨੇ ਟਾਈਫਾਇਡ ਬੁਖਾਰ ਹੈ, ਟਾਈਫਾਇਡ ਬੁਖਾਰ ਵੀ ਕਈ ਕਹਿੰਦੇ ਨੇ ਕਿ ਸਵੇਰੇ ਚੜ੍ਹਿਆ ਤੇ ਫਿਰ ਦਿਨੇ ਲੱਥ ਗਿਆ ਤੇ ਰਾਤ ਨੂੰ ਫਿਰ ਜਾਂ ਚੜ੍ਹ ਗਿਆ, ਸਵੇਰ ਅਗਲੀ ਹੋਈ ਫਿਰ ਚੜ੍ਹ ਗਿਆ। ਅਸੀਂ ਡਾਕਟਰਾਂ ਕੋਲ ਭੱਜ ਕੇ ਜਾਂਦੇ ਹਾਂ, ਪਰ ਗੁਰੂ ਸਾਹਿਬ ਨੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਨੇ ਕਿ ਸਿੱਖ ਸੰਗਤਾਂ ਜਿਹੜੀਆਂ ਵਾ, ਉਹ ਜ਼ਿਆਦਾ ਹਸਪਤਾਲਾਂ ਦੇ ਵਿੱਚ ਨਾ ਰਹਿਣ, ਕਿਉਂਕਿ ਜਿਹੜਾ ਸਮਾਂ ਗੁਰੂ ਸਾਹਿਬ ਨੂੰ ਦਿੰਦੇ ਨੇ, ਉਹ ਹਸਪਤਾਲਾਂ 'ਚ ਨਹੀਂ ਰਹਿੰਦੇ। ਜਿਹੜਾ ਸਮਾਂ ਲੋਕ ਗੁਰੂ ਸਾਹਿਬ ਦੀ ਸੰਗਤ ਵਿੱਚ ਦਿੰਦੇ ਨੇ, ਸਤ ਸੰਗਤ ਮਿਲੇ ਸੋ ਤਰਿਆ। ਆਓ ਆਪ ਜੀ ਨਾਲ ਮੈਂ ਉਹ ਸਾਖੀ ਸਾਂਝੀ ਕਰਨ ਲੱਗਾ ਕਿ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰ ਰਹੇ ਸਨ। ਪਰ ਉੱਥੇ ਇੱਕ ਜਿਹਦਾ ਨਾਂ ਇਤਿਹਾਸ ਵਿੱਚ ਲਿਖਿਆ ਗਿਆ ਹੈ ਤਈਆ ਤਾਪ। ਇਹ ਬਾਲਕ ਉਮਰ ਹੈ, ਪਰ ਕੰਮ ਜਿਹੜੇ ਇਹਦੇ ਨੇ ਉਹ ਇਹ ਨੇ ਕਿ ਸਤਿਗੁਰੂ ਜੀ ਨੂੰ ਪਤਾ ਸੀ ਕਿ ਜਿਹਨੂੰ ਚੜ੍ਹ ਜਾਂਦਾ ਸੀ ਤੇ ਯਾਨੀ ਕਿ ਇੱਕ ਜਿਵੇਂ ਬਾਟਾ ਖੂਨ ਦਾ ਭਰ ਕੇ ਕਿਸੇ ਦਾ ਪੀ ਲੈਣਾ, ਦਿਖਾ ਕੇ ਪੀਣਾ ਕਿ ਮੇਰੀ ਇਹ ਖੁਰਾਕ ਹੈ। ਕਈਆਂ ਦਾ ਪ੍ਰਸ਼ਾਦਾ ਖੁਰਾਕ ਹੈ, ਕਈਆਂ ਨੂੰ ਕਹਿੰਦੇ ਕਿ ਮੇਰੀ ਦੁੱਧ ਖੁਰਾਕ ਹੈ, ਕਈ ਕਹਿੰਦੇ ਦੇਸੀ ਘਿਓ ਮੇਰੀ ਖੁਰਾਕ ਹੈ, ਪਰ ਇਹ ਕਹਿੰਦਾ ਸੀ ਮੇਰੀ ਖੁਰਾਕ ਹੈ ਕਿ ਮੈਂ ਕਿਸੇ ਦਾ ਖੂਨ ਪੀਣਾ। ਪਰ ਇਹ ਜਦੋਂ ਸਤਿਗੁਰਾਂ ਨੇ ਵੇਖਿਆ ਕਿ ਇਹ ਕੋਈ ਨਾ ਕੋਈ ਪਿੰਡ ਦੇ ਵਿੱਚ ਮੌਤ ਹੋਈ ਹੈ ਤੇ ਰੋਣ ਦੀ ਆਵਾਜ਼ ਆ ਰਹੀ ਹੈ, ਦੱਸਿਆ ਸਤਿਗੁਰਾਂ ਨੂੰ ਆਣ ਕੇ। ਸਤਿਗੁਰਾਂ ਨੂੰ ਪਤਾ ਸੀ ਕਿ ਇਹ ਜਿਹੜਾ ਕੰਮ ਹੈ, ਇਹ ਜਿਹੜਾ ਤਈਆ ਤਾਪ ਬਾਲਕ ਉਮਰ ਹੈ ਇਹਦੀ, ਇਹ ਖੂਨ ਪੀਂਦਾ ਹੈ ਤੇ ਜਿਹਦੇ ਨਾਲ ਪੀਣ ਦੇ ਨਾਲ ਕਈਆਂ ਦੀ ਮੌਤ ਹੋ ਜਾਂਦੀ ਹੈ। ਤੇ ਸਤਿਗੁਰਾਂ ਨੇ ਇਹਨੂੰ ਲਿਆਂਦਾ ਤੇ ਹੱਥ ਘੜੀਆਂ ਲਾ ਦਿੱਤੀਆਂ ਤੇ ਕੈਦ ਕਰ ਦਿੱਤਾ। ਤੇ ਭਾਈ ਲਾਲੋ ਜੀ ਜੋ ਡੱਲੇ ਨਗਰ ਦੇ ਸਨ, ਸਤਿਗੁਰਾਂ ਦੇ ਕੋਲ ਗਏ, ਵੇਖਿਆ ਬਾਲਕ ਉਮਰ ਹੈ ਤੇ ਇਹਨੂੰ ਹੱਥ ਘੜੀਆਂ ਲਾਈਆਂ ਨੇ ਤੇ ਕੈਦ ਕੀਤਾ ਹੈ। ਤੇ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਭੁੱਖ ਲੱਗੀ ਹੈ, ਕਹੀ ਜਾ ਰਿਹਾ ਹੈ, ਮੈਂ ਭੁੱਖਾ ਮਰ ਜਾਵਾਂਗਾ। ਭਾਈ ਲਾਲੋ ਦੇ ਅੰਦਰ ਦਇਆ ਆ ਗਈ। ਸਤਿਗੁਰਾਂ ਨੂੰ ਬੇਨਤੀ ਕੀਤੀ। ਸਤਿਗੁਰਾਂ ਨੇ ਕਿਹਾ ਕਿ ਇਹਦੀ ਖੁਰਾਕ ਜਿਹੜੀ ਤੂੰ ਗੱਲ ਕਰ ਰਿਹਾ ਕਿ ਘਿਓ, ਖੰਡ ਜਾਂ ਮੱਕੀ ਦੀਆਂ ਰੋਟੀਆਂ ਤੇ ਜਾਂ ਕਣਕ ਦੀਆਂ ਰੋਟੀਆਂ, ਇਹ ਜਿਹੜੀ ਖੁਰਾਕ ਨਹੀਂ ਇਹਦੀ, ਕੋਈ ਦਾਲ ਪ੍ਰਸ਼ਾਦਾ ਨਹੀਂ। ਇਹਦੀ ਖੁਰਾਕ ਉਹ ਹੈ ਕਿ ਇਹ ਬੰਦੇ ਦਾ ਖੂਨ ਪੀ ਲੈਂਦਾ ਹੈ। ਭਾਈ ਡੱਲੇ ਦੇ ਅੰਦਰ ਹੋਰ ਦਇਆ ਆ ਗਈ, ਆਂਹਦਾ ਨਹੀਂ ਸਤਿਗੁਰੂ ਜੀ ਕਿਰਪਾ ਕਰੋ, ਮੈਂ ਨਾਲ ਆਪਣੇ ਨਗਰ 'ਚ ਲੈ ਜਾਂਦਾ। ਰਸਤੇ 'ਚ ਇੱਕ ਧੋਬੀ, ਜੋ ਇਤਿਹਾਸ ਸਾਖੀ ਹੈ ਕਿ ਲੀੜੇ ਧੋ ਰਿਹਾ ਸੀ, ਤਾਂ ਇਹਨੇ ਕਿਹਾ ਭਾਈ ਲਾਲੋ ਜੀ ਨੂੰ ਕਿ ਮੈਨੂੰ ਭੁੱਖ ਬਹੁਤ ਲੱਗੀ ਹੈ, ਮੇਰੇ ਕੋਲ ਤੁਰਿਆ ਨਹੀਂ ਜਾਂਦਾ। ਤੇ ਉਹਨੇ ਕਿਹਾ ਕੋਈ ਗੱਲ ਨਹੀਂ, ਆਪਣਾ ਨਗਰ ਲਾਗੇ ਆ ਚੱਲਿਆ, ਉੱਥੇ ਤੁਹਾਨੂੰ ਲੈ ਕੇ ਜਾਂਦੇ ਹਾਂ ਤੇ ਉੱਥੇ ਲਿਜਾ ਕੇ ਜੋ ਵੀ ਤੁਸੀਂ ਕਹੋਗੇ, ਖੀਰ ਪੂੜੇ ਆਦਿ ਜਿਹੜੀ ਚੀਜ਼। ਆਂਹਦਾ ਨਹੀਂ ਨਹੀਂ, ਮੇਰੀ ਉਹ ਖੁਰਾਕ ਨਹੀਂ, ਮੈਨੂੰ ਭੁੱਖ ਲੱਗੀ, ਮੈਂ ਤੁਰ ਨਹੀਂ ਸਕਦਾ। ਧੋਬੀ ਤੇ ਚੜ੍ਹਿਆ, ਉਹਦਾ ਖਰਪਾ ਭਰ ਕੇ ਖੂਨ ਦਾ ਇਹਨੇ ਪੀ ਲਿਆ। ਤੇ ਉਹਨੇ ਜਦੋਂ ਦੱਸਿਆ, ਭਾਈ ਲਾਲੋ ਨੇ ਕਿਹਾ ਇਹ ਤੇ ਮੈਂ ਬਹੁਤ ਮਾੜਾ ਕਰਮ ਕਰ ਬੈਠਾ ਕਿ ਜਿਹੜਾ ਸਤਿਗੁਰਾਂ ਨੇ ਜੋ ਗੱਲ ਕਹੀ ਸੀ ਮੈਂ ਮੰਨ ਲਈ ਸੀ, ਛੱਡਣ ਚੱਲਿਆ ਹੈ ਵਾਪਸ ਫਿਰ ਸਤਿਗੁਰਾਂ ਦੇ ਕੋਲ। ਨਹੀਂ ਤਰਲਾ ਪਾਇਆ, ਕਹਿੰਦਾ ਨਾ ਉਹਨਾਂ ਦੇ ਕੋਲ ਨਾ ਲੈ ਕੇ ਜਾਇਓ, ਇੱਥੇ ਇਤਿਹਾਸ ਬਣਨਾ ਸੀ। ਇੱਥੇ ਲੈ ਕੇ ਆਏ। ਸਾਲ ਬਾਅਦ ਇਹ ਕੋਠੜੀ ਜਿਹੜੀ ਹੈ ਇਹਨੂੰ ਖੋਲ੍ਹਿਆ ਜਾਂਦਾ ਹੈ। ਫਿਰ ਮੱਸਿਆ ਲੱਗਦੀ ਹੈ, ਬਹੁਤ ਬੇਅੰਤ ਸੰਗਤਾਂ ਇੱਥੇ ਆਉਂਦੀਆਂ ਨੇ, ਸੁੱਖ ਕੇ ਜਾਂਦੀਆਂ ਨੇ, ਉਹਨਾਂ ਨੂੰ ਮੁੜ ਕੇ ਬੁਖਾਰ ਨਹੀਂ ਚੜ੍ਹਦਾ। ਇਹ ਜਿਹੜਾ ਸਾਖੀ ਹੈ, ਇਹ ਇਕੱਲੀ ਸਾਖੀ ਇਤਿਹਾਸ ਵਿੱਚ ਜੋ ਸਤਿਗੁਰਾਂ ਨੇ ਬਚਨ ਕੀਤੇ ਨੇ ਉਹ ਅੱਜ ਵੀ ਵਰਤ ਰਹੇ ਨੇ। ਮੇਰੀ ਬੇਨਤੀ ਹੈ ਕਿ ਜ਼ਰੂਰ ਇਹ ਜਦੋਂ ਆਪਾਂ ਸੁਲਤਾਨਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਦਰਸ਼ਨ ਦੀਦਾਰੇ ਕਰਨ ਆਉਂਦੇ ਹਾਂ ਤੇ 5-6 ਕਿਲੋਮੀਟਰ ਨਾਲ ਹੀ ਇੱਥੇ ਹੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਥਾਨ, ਜਿੱਥੇ ਸਤਿਗੁਰੂ ਜੀ ਵਿਆਹੁਣ ਸਮੇਂ ਵੀ ਆਏ ਸਨ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਅਸਥਾਨ ਬਹੁਤ ਨੇ, ਹੋਰ ਵੀ ਆਪ ਜੀ ਦੇ ਇੱਥੇ ਆਣ ਕੇ ਦਰਸ਼ਨ ਦੀਦਾਰੇ ਕਰਿਆ ਕਰੋ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਵਰਤਾਈਆਂ ਨੇ। ਤੁਸੀਂ ਵੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਸ਼ੇਅਰ ਬਣਦਾ ਹੋਵੇ ਤੇ। ਪਰ ਨਾਲ ਹੀ ਮੈਂ ਬੇਨਤੀ ਕਰਾਂ ਕਿ ਤੁਸੀਂ ਵੀ ਕੋਈ ਘਰ ਦੇ ਵਿੱਚੋਂ ਕਹਿੰਦੇ ਬੁਖਾਰ ਨਹੀਂ ਲੱਥਦਾ, ਬੜੇ ਗਲੂਕੋਜ਼ ਲਵਾ ਲਏ ਨੇ, ਬੜੀਆਂ ਦਵਾਈਆਂ ਦਵਾ ਕੇ ਵੇਖ ਲਈਆਂ ਨੇ, ਬੜੇ ਦੇਸੀ ਦਵਾਈਆਂ ਖਵਾ ਕੇ ਵੇਖ ਲਈਆਂ ਨੇ, ਤੁਸੀਂ ਇੱਥੇ ਆਣ ਕੇ ਅਰਦਾਸ ਕਰਕੇ ਜਾਇਓ ਤੇ ਫਿਰ ਵੇਖਿਓ ਕਿ ਸਤਿਗੁਰੂ ਜੀ ਕਿਵੇਂ ਵਰਤਦੇ ਨੇ। ਸਤਿਗੁਰੂ ਜੀ ਦਾ ਬਚਨ ਵੀ ਹੈ, ਦੁੱਖ ਪਰਹਰ ਸੁੱਖ ਘਰ ਲੈ ਜਾ। ਦੁੱਖਾਂ ਦੀਆਂ ਪੰਡਾਂ ਛੱਡ ਦਿਓ ਤੇ ਸੁੱਖਾਂ ਦੀਆਂ ਪੰਡਾਂ ਬੰਨ੍ਹ ਕੇ ਲੈ ਜਾਓ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਨਾ ਮੈਂ ਨਾਹਿ ਜੋ ਜਾਂ ਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸਤਿਗੁਰ ਕਿਰਪਾ ਕਰੇ ਤੁਹਾਡੇ ਤੇ। ਜ਼ਰੂਰ ਇਸ ਸਥਾਨ ਤੇ ਆਣ ਕੇ ਡੱਲੇ ਨਗਰ ਦੇ ਵਿੱਚ ਜਿੱਥੇ ਚਾਰ ਗੁਰੂ ਦੇ ਸਿੱਖ ਹੋਏ ਨੇ, ਜਿਨ੍ਹਾਂ ਨੂੰ ਸਤਿਗੁਰਾਂ ਨੇ ਮੰਜੀਆਂ ਸੌਂਪੀਆਂ ਸਨ, ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਇਲਾਕੇ ਵਿੱਚ ਕੀਤਾ ਹੈ, ਤੇ ਇਸ ਕਰਕੇ ਜ਼ਰੂਰ ਇਸ ਸਥਾਨ ਤੇ ਆਣ ਕੇ ਦਰਸ਼ਨ ਦੀਦਾਰੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਲੈ ਕੇ ਲਾਗੇ ਕਰ ਲਾ, ਐ ਕਲੋਜ਼ ਕਰ।